ਦਿੱਲੀ 'ਚ ਰਹਿੰਦਾ ਸੀ ਦਵਿੰਦਰ ਮੋਹਨ ਸ਼ਰਮਾ ਦਾ ਪਰਿਵਾਰ। ਇੱਕ ਦਿਨ ਉਹਦੇ ਘਰ ਦੇ ਵਿੱਚ ਉਹਨਾਂ ਦੀ ਛੋਟੀ ਕੁੜੀ ਪ੍ਰਿਯੰਕਾ ਸ਼ਰਮਾ ਦੇ ਢਿੱਡ ਦੇ ਵਿੱਚ ਅਚਾਨਕ ਤੋਂ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਨਾਲੇ ਹੀ ਉਹਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹ ਆਪਣੀ ਮਾਂ ਨੂੰ ਦੱਸਦੀ ਹੈ। ਇਸ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਜਾਂਦੀ ਹੈ ਕਿ ਜਿਸ ਨੂੰ ਵੇਖ ਕੇ ਉਹਦੇ ਮਾਪਿਓ ਪਰੇਸ਼ਾਨ ਹੋ ਜਾਂਦੇ ਨੇ ਕਿ ਆਖਰ ਉਹਨਾਂ ਦੀ ਧੀ ਨੂੰ ਕੀ ਹੋ ਗਿਆ। ਪ੍ਰਿਯੰਕਾ ਸ਼ਰਮਾ ਦੇ ਪਿਤਾ ਦਵਿੰਦਰ ਸ਼ਰਮਾ ਨੇ ਦਿੱਲੀ ਦੇ ਮੋਤੀ ਨਗਰ ਦੇ ਵਿੱਚ ਅਪੋਲੋ ਹਸਪੀਟਲ ਦੇ ਵਿੱਚ ਪ੍ਰਿਯੰਕਾ ਸ਼ਰਮਾ ਨੂੰ ਦਾਖਲ ਕਰਵਾ ਦਿੱਤਾ। ਪ੍ਰਿਯੰਕਾ ਸ਼ਰਮਾ ਨੂੰ ਹਸਪੀਟਲ ਦੇ ਵਿੱਚ ਕਈ ਘੰਟੇ ਹੋ ਗਏ ਸਨ, ਪਰ ਉਹਦੀ ਦਰਦ ਘਟਣ ਦੀ ਬਜਾਏ ਸਗੋਂ ਜ਼ਿਆਦਾ ਹੀ ਵੱਧਦੀ ਜਾ ਰਹੀ ਸੀ। ਦਰਦ ਜਦੋਂ ਬਰਦਾਸ਼ਤ ਤੋਂ ਬਾਹਰ ਹੋ ਗਿਆ ਤਾਂ ਤਿੰਨ ਫਰਵਰੀ ਦੋ ਹਜ਼ਾਰ ਇੱਕੀ ਨੂੰ ਪ੍ਰਿਯੰਕਾ ਸ਼ਰਮਾ ਨੂੰ ਦਿੱਲੀ ਦੇ ਹੀ ਮੈਕਸ ਸੁਪਰ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਹੁਣ ਇੱਥੇ ਵੀ ਇਹਦੇ ਸਾਰੇ ਟੈਸਟ ਕੀਤੇ ਗਏ। ਐਡਾ ਵੱਡਾ ਹਸਪੀਟਲ ਹੋਵੇ, ਪਰ ਇਹਦੀ ਬਿਮਾਰੀ ਦਾ ਕਿਸੇ ਨੂੰ ਵੀ ਕੁਝ ਪਤਾ ਨਹੀਂ ਚੱਲ ਰਿਹਾ ਸੀ ਤੇ ਇਹਦੇ ਟੈਸਟਾਂ ਦੇ ਵਿੱਚ ਵੀ ਕੁਝ ਨਹੀਂ ਆ ਰਿਹਾ ਸੀ। ਪ੍ਰਿਯੰਕਾ ਦੀ ਦਰਦ ਦੇ ਵਿੱਚ ਬਿਲਕੁਲ ਵੀ ਫਰਕ ਨਹੀਂ ਆ ਰਿਹਾ ਸੀ। ਪ੍ਰਿਯੰਕਾ ਦਰਦ ਦੇ ਨਾਲ ਤੜਫ ਰਹੀ ਸੀ। ਡਾਕਟਰਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਾਰਨ ਹੈ ਇਹਦੀ ਦਰਦ ਦਾ। ਹੁਣ ਪ੍ਰਿਯੰਕਾ ਦੇ ਦਰਦ ਦੇ ਨਾਲ-ਨਾਲ ਉਹਦੇ ਵਾਲ ਵੀ ਝੜਨੇ ਸ਼ੁਰੂ ਹੋ ਗਏ ਸਨ। ਤਕਲੀਫ ਇੰਨੀ ਜ਼ਿਆਦਾ ਸੀ ਕਿ ਬੋਲ ਕੇ ਦੱਸਿਆ ਤੱਕ ਨਹੀਂ ਜਾ ਸਕਦਾ। ਇਹ ਤਕਲੀਫ ਦੇ ਨਾਲ ਹੀ ਬਾਰਾਂ ਫਰਵਰੀ ਦੋ ਹਜ਼ਾਰ ਇੱਕੀ ਨੂੰ ਇਸੇ ਹਸਪੀਟਲ ਦੇ ਵਿੱਚ ਪ੍ਰਿਯੰਕਾ ਸ਼ਰਮਾ ਨੇ ਦਮ ਤੋੜ ਦਿੱਤਾ। ਇਹ ਸਭ ਸੋਚ ਕੇ ਵੀ ਡਰ ਆਉਂਦਾ ਹੈ ਕਿ ਇੱਕ ਚੰਗਾ ਭਲਾ ਬੰਦਾ ਜਿਹਨੂੰ ਕੋਈ ਵੀ ਪ੍ਰੋਬਲਮ ਨਾ ਹੋਵੇ, ਅਚਾਨਕ ਉਹਦੇ ਪੇਟ ਦੇ ਵਿੱਚ ਦਰਦ ਹੋਵੇ, ਕੋਈ ਵੀ ਪ੍ਰੋਬਲਮ ਸਮਝ ਦੇ ਵਿੱਚ ਨਾ ਆਵੇ ਤਾਂ ਉਹਦੀ ਮੌਤ ਹੋ ਜਾਵੇ। ਦੇਖਣ ਸੁਣਨ ਨੂੰ ਬਹੁਤ ਅਜੀਬ ਲੱਗਦਾ ਹੈ। ਪ੍ਰਿਯੰਕਾ ਦੀ ਤੇਰ੍ਹਵੀਂ ਤੋਂ ਪਹਿਲਾਂ ਹੀ ਉਹਦੀ ਮਾਤਾ ਅਨੀਤਾ ਸ਼ਰਮਾ ਦੀ ਵੀ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਇਹਦੀ ਤਬੀਅਤ ਵੀ ਉਸੇ ਤਰ੍ਹਾਂ ਹੀ ਖਰਾਬ ਹੁੰਦੀ ਹੈ। ਇਹਦੇ ਵੀ ਪੈਰਾਂ ਦੇ ਵਿੱਚ ਜਲਨ ਹੋਣੀ ਸ਼ੁਰੂ ਹੋ ਜਾਂਦੀ ਹੈ, ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਇਹਨੂੰ ਵੀ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਨਾਲ ਹੀ ਇਹਦੇ ਵੀ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਇੱਥੋਂ ਤੱਕ ਕਿ ਪ੍ਰਿਯੰਕਾ ਦੇ ਜਿਹੜੇ ਪਿਤਾ ਸਨ ਦਵਿੰਦਰ ਮੋਹਨ ਸ਼ਰਮਾ, ਉਹਨਾਂ ਨੂੰ ਵੀ ਸੇਮ ਸਿੰਪਟਮਸ ਇਹੋ ਜਿਹੇ ਹੀ ਹੋਣੇ ਸ਼ੁਰੂ ਹੋਣ ਲੱਗ ਪਏ ਸਨ। ਉਹਦੀ ਵੀ ਤਬੀਅਤ ਖਰਾਬ ਹੋਣੀ ਸ਼ੁਰੂ ਹੋ ਗਈ ਸੀ। ਇੱਥੋਂ ਤੱਕ ਕਿ ਜਿਹੜੀ ਘਰ ਦੇ ਵਿੱਚ ਨੌਕਰਾਣੀ ਸੀ ਇਹਨਾਂ ਦੀ, ਉਹਨੂੰ ਵੀ ਸੇਮ ਸਿੰਪਟਮਸ ਹੋਣੇ ਸ਼ੁਰੂ ਹੋ ਗਏ ਸਨ ਤੇ ਉਹ ਵੀ ਬਿਮਾਰ ਹੋ ਗਈ ਸੀ, ਜਿਵੇਂ ਘਰ ਦੇ ਵਿੱਚ ਕੋਈ ਵਾਇਰਸ ਫੈਲ ਗਿਆ ਹੋਵੇ। ਹੁਣ ਪਿਤਾ ਦਵਿੰਦਰ ਮੋਹਨ ਤੇ ਮਾਤਾ ਅਨੀਤਾ ਸ਼ਰਮਾ ਤੇ ਇਹਨਾਂ ਦੀ ਜਿਹੜੀ ਨੌਕਰਾਣੀ ਸੀ, ਇਹਨਾਂ ਤਿੰਨਾਂ ਨੂੰ ਹੀ ਹਸਪੀਟਲ ਦੇ ਵਿੱਚ ਦਾਖਲ ਹੋਣਾ ਪਿਆ। ਪਰ ਇਹਨਾਂ ਤਿੰਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਸੀ ਉਹ ਅਨੀਤਾ ਸ਼ਰਮਾ ਨੂੰ ਸੀ। ਉਹਦੀ ਹਾਲਤ ਦੇਖੀ ਨਹੀਂ ਜਾ ਰਹੀ ਸੀ। ਇਹ ਤਿੰਨੇ ਹੀ ਦਿੱਲੀ ਦੇ ਸ੍ਰੀ ਗੰਗਾ ਰਾਮ ਹਸਪੀਟਲ ਦੇ ਵਿੱਚ ਦਾਖਲ ਹੋ ਗਏ ਸਨ। ਇਸ ਘਰ ਦੀ ਵੱਡੀ ਕੁੜੀ ਦਿਵਿਆ, ਉਹ ਕੁਝ ਦਿਨ ਪਹਿਲਾਂ ਹੀ ਆਪਣੇ ਦੋਨਾਂ ਬੱਚਿਆਂ ਦੇ ਨਾਲ ਆਪਣੇ ਸਹੁਰੇ ਘਰ ਗਈ ਸੀ। ਇਹ ਗੱਲ ਪ੍ਰਿਯੰਕਾ ਦੇ ਬਿਮਾਰ ਪੈਣ ਤੋਂ ਇੱਕ ਦਿਨ ਪਹਿਲਾਂ ਦੀ ਹੈ। ਇਸ ਤੋਂ ਪਹਿਲਾਂ ਇਹ ਆਪਣੇ ਦੋਵਾਂ ਬੱਚਿਆਂ ਦੇ ਨਾਲ ਆਪਣੇ ਪੇਕੇ ਘਰ ਹੀ ਦਵਿੰਦਰ ਸ਼ਰਮਾ ਦੇ ਘਰ ਹੀ ਰਹਿ ਰਹੀ ਸੀ।
ਜਿਸ ਤਰ੍ਹਾਂ ਪਹਿਲੇ ਹਸਪੀਟਲ ਦੇ ਵਿੱਚ ਕਿਸੇ ਡਾਕਟਰ ਨੂੰ ਕੁਝ ਸਮਝ ਨਹੀਂ ਆਇਆ ਤੇ ਪ੍ਰਿਯੰਕਾ ਦੀ ਮੌਤ ਹੋ ਗਈ, ਪਰ ਇਹ ਨਹੀਂ ਪਤਾ ਚੱਲਿਆ ਕਿ ਕਿਹੜੀ ਬਿਮਾਰੀ ਨਾਲ ਉਹਦੀ ਮੌਤ ਹੋਈ। ਉਸੇ ਤਰ੍ਹਾਂ ਹੀ ਸ੍ਰੀ ਗੰਗਾ ਰਾਮ ਹਸਪੀਟਲ ਦੇ ਵਿੱਚ ਵੀ ਡਾਕਟਰ ਹੈਰਾਨ ਸਨ, ਕਿਉਂਕਿ ਰਿਪੋਰਟਾਂ ਦੇ ਵਿੱਚ ਕੁਝ ਨਹੀਂ ਆ ਰਿਹਾ ਸੀ, ਪਰ ਇਹਨਾਂ ਦੇ ਸਿੰਪਟਮਸ ਜਿਹੜੇ ਸਨ ਉਹ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਸਨ। ਤਕਲੀਫਾਂ ਇਹਨਾਂ ਦੀਆਂ ਵੱਧਦੀਆਂ ਜਾ ਰਹੀਆਂ ਸਨ। ਹੁਣ ਦਵਿੰਦਰ ਮੋਹਨ ਤੇ ਇਹਦੀ ਜਿਹੜੀ ਨੌਕਰਾਣੀ ਸੀ, ਇਹਦੀ ਤਬੀਅਤ ਦੇ ਵਿੱਚ ਤਾਂ ਸੁਧਾਰ ਆ ਗਿਆ ਸੀ, ਪਰ ਜਿਹੜੀ ਇਹਦੀ ਪਤਨੀ ਸੀ ਅਨੀਤਾ, ਉਹਦੀ ਹਾਲਤ ਹੋਰ ਵੀ ਖਰਾਬ ਹੁੰਦੀ ਜਾ ਰਹੀ ਸੀ। ਇੱਧਰ ਹੁਣ ਚਾਰ ਮਾਰਚ ਦੋ ਹਜ਼ਾਰ ਇੱਕੀ ਨੂੰ ਦਵਿੰਦਰ ਮੋਹਨ ਦਾ ਜਿਹੜਾ ਜਵਾਈ ਸੀ, ਉਹਦੀ ਕਾਲ ਆਉਂਦੀ ਹੈ। ਉਹ ਕਹਿੰਦਾ ਹੈ ਕਿ ਦਿਵਿਆ, ਜੋ ਕਿ ਉਹਨਾਂ ਦੀ ਵੱਡੀ ਕੁੜੀ ਹੈ, ਉਹਦੀ ਵੀ ਤਬੀਅਤ ਬਹੁਤ ਖਰਾਬ ਹੋ ਗਈ ਹੈ। ਹਜੇ ਇੱਕੀ ਦਿਨ ਪਹਿਲਾਂ ਹੀ ਇਹਨਾਂ ਦੀ ਨਿੱਕੀ ਕੁੜੀ ਦੀ ਮੌਤ ਹੋਈ ਸੀ ਤੇ ਵੱਡੀ ਕੁੜੀ ਵੀ ਬਿਮਾਰ ਹੋ ਚੁੱਕੀ ਸੀ। ਇਹ ਗੱਲ ਸੁਣ ਕੇ ਦਵਿੰਦਰ ਮੋਹਨ ਪੂਰੀ ਤਰ੍ਹਾਂ ਡਰ ਜਾਂਦਾ ਹੈ ਤੇ ਇੱਧਰ ਉਹਦੀ ਪਤਨੀ ਅਨੀਤਾ ਸ਼ਰਮਾ ਵੀ ਮੌਤ ਦੇ ਨਾਲ ਖੇਡ ਰਹੀ ਸੀ ਤੇ ਉੱਧਰ ਉਹਦੀ ਵੱਡੀ ਕੁੜੀ ਉਹ ਵੀ ਬਿਮਾਰ ਹੋ ਚੁੱਕੀ ਸੀ। ਹੋ ਕੀ ਰਿਹਾ ਸੀ, ਕਿਸੇ ਨੂੰ ਕੁਝ ਪਤਾ ਨਹੀਂ ਚੱਲ ਰਿਹਾ ਸੀ। ਇਵੇਂ ਲੱਗ ਰਿਹਾ ਸੀ ਕਿ ਜਿਵੇਂ ਕਿਸੇ ਨੇ ਸ਼ਰਾਪ ਦੇ ਦਿੱਤਾ ਹੋਵੇ, ਪੂਰਾ ਘਰ ਤਬਾਹ ਕਰ ਦਿੱਤਾ ਹੋਵੇ। ਹੁਣ ਛੇ ਮਾਰਚ ਨੂੰ ਦਿਵਿਆ ਨੂੰ ਵੀ ਗੰਗਾ ਰਾਮ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਪਰ ਸੱਤ ਮਾਰਚ ਨੂੰ ਹੀ ਦਿਵਿਆ ਕੋਮਾ ਦੇ ਵਿੱਚ ਚਲੀ ਗਈ। ਸਾਰੇ ਹੀ ਵੱਡੇ ਡਾਕਟਰਾਂ ਦੀ ਟੀਮ ਦੇ ਹੱਥ ਖੜੇ ਹੋ ਚੁੱਕੇ ਸਨ, ਮੈਡੀਕਲ ਟੈਸਟ ਹੋ ਚੁੱਕੇ ਸਨ, ਪਰ ਕਿਸੇ ਨੂੰ ਕੁਝ ਪਤਾ ਨਹੀਂ ਚੱਲ ਰਿਹਾ ਸੀ। ਹੁਣ ਚੌਦਾਂ ਮਾਰਚ ਨੂੰ ਸ੍ਰੀ ਗੰਗਾ ਰਾਮ ਹਸਪੀਟਲ ਦੇ ਵਿੱਚ ਇੱਕ ਡਾਕਟਰ ਇਹਨਾਂ ਸਾਰਿਆਂ ਦਾ ਹੈਵੀ ਮੈਟਲ ਟੈਸਟ ਕਰਵਾਉਂਦਾ ਹੈ, ਜਿਹਦੀ ਰਿਪੋਰਟ ਆਉਂਦੀ ਹੈ ਤੇ ਸਾਰੇ ਹੈਰਾਨ ਹੋ ਜਾਂਦੇ ਨੇ, ਕਿਉਂਕਿ ਇਹਨਾਂ ਦੀ ਬੋਡੀ ਦੇ ਵਿੱਚ ਥੈਲੀਅਮ ਇੱਕ ਕੈਮੀਕਲ ਹੈ। ਇਹ ਇੱਕ ਇਹੋ ਜਿਹਾ ਕੈਮੀਕਲ ਹੁੰਦਾ ਹੈ ਜਿਹਦਾ ਇਸਤੇਮਾਲ ਸਦਾਮ ਹੁਸੈਨ, ਪੁਤਿਨ ਵਰਗੇ ਲੋਕਾਂ ਨੇ ਆਪਣੇ ਦੁਸ਼ਮਣਾਂ ਨੂੰ ਮਾਰਨ ਲਈ ਕੀਤਾ ਸੀ, ਕਿਉਂਕਿ ਇਹ ਕੈਮੀਕਲ ਨਾ ਤਾਂ ਦਿਖਣ ਦੇ ਵਿੱਚ ਕੋਈ ਕਲਰਫੁੱਲ ਹੁੰਦਾ ਹੈ, ਨਾ ਹੀ ਇਹਦਾ ਕੋਈ ਟੇਸਟ ਹੁੰਦਾ ਹੈ ਤੇ ਨਾ ਹੀ ਇਹ ਖੂਨ ਦੇ ਟੈਸਟ ਦੇ ਵਿੱਚ ਆਉਂਦਾ ਹੈ। ਜਿਹਦੇ ਅੰਦਰ ਵੀ ਇਹ ਜਾਂਦਾ ਹੈ, ਉਹਨੂੰ ਇਹ ਹੌਲੀ-ਹੌਲੀ ਮਾਰ ਦਿੰਦਾ ਹੈ ਤੇ ਪਤਾ ਕੁਝ ਨਹੀਂ ਚੱਲਦਾ। ਤੇ ਇਹੀ ਕੈਮੀਕਲ ਇਹਨਾਂ ਦੇ ਸਰੀਰ ਦੇ ਵਿੱਚ ਵੀ ਕਾਫੀ ਮਾਤਰਾ ਦੇ ਵਿੱਚ ਪਾਇਆ ਗਿਆ ਸੀ। ਇਸੇ ਕਰਕੇ ਹੀ ਟੈਸਟ ਦੇ ਆਉਣ ਤੋਂ ਬਾਅਦ ਹਫ਼ਤੇ ਬਾਅਦ ਹੀ ਅਨੀਤਾ ਸ਼ਰਮਾ ਦੀ ਵੀ ਮੌਤ ਹੋ ਗਈ। ਹੁਣ ਦਵਿੰਦਰ ਮੋਹਨ ਸ਼ਰਮਾ ਘਰ ਦੇ ਵਿੱਚ ਇਕੱਲੇ ਰਹਿ ਗਏ ਸਨ। ਉਹਨਾਂ ਦਾ ਘਰ ਪੂਰੀ ਤਰ੍ਹਾਂ ਬਰਬਾਦ ਹੋ ਚੁੱਕਿਆ ਸੀ। ਇਸ ਘਰ ਦੇ ਵਿੱਚੋਂ ਸਿਰਫ ਇੱਕੋ ਕੁੜੀ ਬਚੀ ਸੀ, ਦਿਵਿਆ, ਉਹ ਵੀ ਮੌਤ ਦੇ ਨਾਲ ਜੰਗ ਲੜ ਰਹੀ ਸੀ। ਪਰ ਹੁਣ ਸਾਰੇ ਇਹੀ ਸੋਚ ਰਹੇ ਸਨ ਕਿ ਇਹ ਕੈਮੀਕਲ ਘਰ ਦੇ ਵਿੱਚ ਕੌਣ ਦਵੇਗਾ, ਕਿਉਂਕਿ ਘਰ ਦੇ ਸਾਰੇ ਜੀਅ ਤਾਂ ਮਰਦੇ ਜਾ ਰਹੇ ਸਨ। ਘਰ ਦੇ ਵਿੱਚ ਜਿਹੜੀ ਨੌਕਰਾਣੀ ਸੀ, ਉਹ ਖੁਦ ਹੀ ਬਿਮਾਰ ਸੀ, ਫਿਰ ਕੌਣ ਦੇ ਸਕਦਾ ਹੈ ਇਹ ਥੈਲੀਅਮ ਸਲਫੇਟ? ਤੇ ਦੂਜਾ ਇਹ ਸਵਾਲ ਸੀ ਕਿ ਥੈਲੀਅਮ ਦੇ ਉੱਤੇ ਸਰਕਾਰ ਨੇ ਪੂਰੀ ਤਰ੍ਹਾਂ ਬੈਨ ਲਾਇਆ ਹੋਇਆ ਹੈ। ਇਹ ਕਿਸੇ ਨੂੰ ਵੀ ਮੈਡੀਕਲ ਸਟੋਰ ਤੋਂ, ਕੈਮਿਸਟ ਦੀ ਦੁਕਾਨ ਤੋਂ, ਕਿਸੇ ਵੀ ਸਟੋਰ ਤੋਂ ਤੁਹਾਨੂੰ ਨਹੀਂ ਮਿਲ ਸਕਦਾ। ਫਿਰ ਇਹ ਥੈਲੀਅਮ ਸਲਫੇਟ ਇਹਨਾਂ ਦੀ ਬੋਡੀ ਦੇ ਵਿੱਚ ਕਿਵੇਂ ਆਇਆ? ਹੁਣ ਸੋਚਦਿਆਂ ਸੋਚਦਿਆਂ ਦਵਿੰਦਰ ਮੋਹਨ ਸ਼ਰਮਾ ਨੂੰ ਉਹ ਦਿਨ ਯਾਦ ਆਉਂਦਾ ਹੈ ਜਿਸ ਦਿਨ ਉਹਦੀ ਜਿਹੜੀ ਕੁੜੀ ਸੀ ਦਿਵਿਆ, ਉਹ ਰੁੱਸ ਕੇ ਪੇਕੇ ਘਰ ਆਈ ਹੋਈ ਸੀ ਤੇ ਪ੍ਰਿਯੰਕਾ ਦੇ ਬਿਮਾਰ ਹੋਣ ਤੋਂ ਇੱਕ ਦਿਨ ਪਹਿਲਾਂ ਹੀ ਉਹਨਾਂ ਦੇ ਘਰ ਉਹਨਾਂ ਦਾ ਜਵਾਈ ਵਰੁਣ, ਜੋ ਕਿ ਦਿਵਿਆ ਦੇ ਨਾਲ ਲੜਦਾ ਝਗੜਦਾ ਸੀ, ਉਹ ਆਇਆ ਸੀ ਤੇ ਉਸ ਦਿਨ ਉਹਦਾ ਬਿਹੇਵੀਅਰ ਬਹੁਤ ਹੀ ਬਦਲਿਆ ਹੋਇਆ ਸੀ। ਉਹ ਸਾਰਿਆਂ ਦੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਿਹਾ ਸੀ ਤੇ ਉਸ ਦਿਨ ਉਹਨੇ ਆਪਣੇ ਨਾਲ ਮੱਛੀ ਦੀ ਕੜੀ ਬਣਾ ਕੇ ਲੈ ਕੇ ਆਇਆ ਹੋਇਆ ਸੀ।
ਇਹ ਸਭ ਦੇਖ ਕੇ ਦਵਿੰਦਰ ਬੜਾ ਹੈਰਾਨ ਹੋਇਆ ਸੀ ਕਿ ਜਿਹੜਾ ਬੰਦਾ ਹਮੇਸ਼ਾ ਹੀ ਗੁੱਸੇ ਦੇ ਵਿੱਚ ਰਹਿੰਦਾ ਹੈ, ਅੱਜ ਉਹ ਕਿਵੇਂ ਬਦਲ ਚੁੱਕਿਆ ਸੀ, ਅੱਜ ਉਹ ਇੰਨਾ ਕਿਵੇਂ ਖੁਸ਼ ਹੋ ਰਿਹਾ ਸੀ। ਉਹ ਵੀ ਆਪਣੇ ਨਾਲ ਫਿਸ਼ ਕਰੀ ਬਣਾ ਕੇ ਲੈ ਕੇ ਆਇਆ ਸਾਰਿਆਂ ਦੇ ਲਈ। ਉਸ ਦਿਨ ਉਹਨੇ ਆਪਣੇ ਹੱਥ ਦੇ ਨਾਲ ਹੀ ਇਹ ਸਾਰਿਆਂ ਨੂੰ ਫਿਸ਼ ਕਰੀ ਖਵਾਈ ਸੀ ਤੇ ਪ੍ਰਿਯੰਕਾ ਜਿਹੜੀ ਉਸ ਟਾਈਮ ਬਾਹਰ ਗਈ ਹੋਈ ਸੀ, ਜਦੋਂ ਤੱਕ ਪ੍ਰਿਯੰਕਾ ਘਰ ਨਹੀਂ ਆਈ ਉਦੋਂ ਤੱਕ ਉਹ ਵਰੁਣ ਜਿਹੜਾ ਉਸੇ ਘਰ ਦੇ ਵਿੱਚ ਰਿਹਾ ਸੀ ਤੇ ਜਦੋਂ ਉਹ ਆਉਂਦੀ ਹੈ ਤਾਂ ਉਸ ਨੂੰ ਵੱਡੇ ਵੱਡੇ ਪੀਸ ਪ੍ਰਿਯੰਕਾ ਨੂੰ ਵੀ ਖਾਣ ਨੂੰ ਦਿੰਦਾ ਹੈ। ਪਰ ਇਹ ਜਿਹੜੀ ਫਿਸ਼ ਕਰੀ ਸੀ ਉਹਨੇ ਖੁਦ ਨਹੀਂ ਖਾਧੀ। ਜਦੋਂ ਇਹ ਉਹਨੂੰ ਦਿੱਤੀ ਜਾਂਦੀ ਸੀ ਤਾਂ ਉਹ ਕਹਿੰਦਾ ਸੀ ਕਿ ਮੇਰੇ ਦੰਦ ਦੇ ਵਿੱਚ ਦਰਦ ਹੋ ਰਹੀ ਹੈ, ਮੇਰਾ ਮੂੰਹ ਜਿਹੜਾ ਹੈ ਉਹ ਪੂਰਾ ਸੁੱਜਿਆ ਹੋਇਆ ਹੈ, ਇਸ ਕਰਕੇ ਮੈਂ ਬਾਅਦ ਵਿੱਚ ਖਾ ਲਵਾਂਗਾ, ਮੈਂ ਹੁਣ ਨਹੀਂ ਖਾਵਾਂਗਾ। ਤੇ ਇਹ ਜਿਹੜਾ ਵਰੁਣ ਸੀ ਇਹ ਇੰਨਾ ਚਲਾਕ ਸੀ ਕਿ ਇਹਨੇ ਆਪਣੇ ਬੱਚਿਆਂ ਨੂੰ ਪਹਿਲਾਂ ਤੋਂ ਹੀ ਦੁੱਧ ਪਿਲਾ ਦਿੱਤਾ ਸੀ ਤਾਂ ਜੋ ਬੱਚੇ ਇਹ ਫਿਸ਼ ਕਰੀ ਨਾ ਖਾ ਸਕਣ। ਪ੍ਰਿਯੰਕਾ ਨੇ ਫਿਸ਼ ਦੇ ਸਭ ਤੋਂ ਵੱਡੇ ਵੱਡੇ ਪੀਸ ਖਾਧੇ ਸਨ, ਸ਼ਾਇਦ ਇਸੇ ਲਈ ਉਹ ਛੇਤੀ ਬਿਮਾਰ ਹੋ ਗਈ ਸੀ। ਇਹ ਗੱਲ ਸੋਚਣ ਤੋਂ ਬਾਅਦ ਹੁਣ ਦਵਿੰਦਰ ਮੋਹਨ ਸਾਰੀ ਕਹਾਣੀ ਸਮਝ ਚੁੱਕਿਆ ਸੀ ਕਿ ਇਹਦੇ ਪਿੱਛੇ ਆਖਰ ਜ਼ਿੰਮੇਵਾਰ ਕੌਣ ਸੀ। ਵਰੁਣ ਇੱਕ ਹਾਈ ਪ੍ਰੋਫਾਈਲ ਫੈਮਿਲੀ ਨਾਲ ਸੰਬੰਧ ਰੱਖਦਾ ਸੀ। ਉਹ ਰੀਅਲ ਸਟੇਟ ਦਾ ਬਿਜ਼ਨਸ ਕਰਦਾ ਸੀ, ਜੋ ਕਿ ਕਾਫੀ ਉਹਦਾ ਬਿਜ਼ਨਸ ਵਧੀਆ ਚੱਲ ਰਿਹਾ ਸੀ। ਹੁਣ ਦਵਿੰਦਰ ਮੋਹਨ ਦੇ ਕਹਿਣ ਦੇ ਉੱਤੇ ਹੀ ਪੁਲਿਸ ਨੇ ਵਰੁਣ ਦੇ ਖਿਲਾਫ ਚੌਵੀ ਮਾਰਚ ਦੋ ਹਜ਼ਾਰ ਇੱਕੀ ਨੂੰ ਐਫ ਆਈ ਆਰ ਦਰਜ ਕਰ ਲਈ ਤੇ ਉਹਨਾਂ ਦੇ ਘਰ ਦੇ ਵਿੱਚ ਛਾਪਾ ਮਾਰਿਆ, ਜਿੱਥੇ ਜਾ ਕੇ ਉਹਨਾਂ ਨੂੰ ਥੈਲੀਅਮ ਸਲਫੇਟ ਦੇ ਕੁਝ ਅੰਸ਼ ਬਰਾਮਦ ਹੋਏ ਤੇ ਹੁਣ ਪੁਲਿਸ ਨੇ ਵਰੁਣ ਦਾ ਲੈਪਟਾਪ ਤੇ ਮੋਬਾਈਲ ਫੋਨ ਵੀ ਜ਼ਬਤ ਕਰ ਲਿਆ ਸੀ। ਹੁਣ ਪੁਲਿਸ ਨੇ ਉਹਦੇ ਫੋਨ ਤੇ ਲੈਪਟਾਪ ਦੇ ਵਿੱਚ ਇਹ ਦੇਖਿਆ ਕਿ ਉਹ ਸਰਚ ਕੀਤਾ ਹੋਇਆ ਸੀ ਉਹਨੇ ਇੰਟਰਨੈਟ ਦੇ ਉੱਤੇ ਕਿ ਕਿਵੇਂ ਕਿਸੇ ਨੂੰ ਸਭ ਤੋਂ ਜ਼ਿਆਦਾ ਬਿਮਾਰ ਕੀਤਾ ਜਾ ਸਕਦਾ ਹੈ, ਤੇ ਜਿਹਦੇ ਵਿੱਚ ਉਹਨੂੰ ਇਹ ਜਵਾਬ ਦੇ ਵਿੱਚ ਮਿਲਿਆ ਸੀ ਕਿ ਥੈਲੀਅਮ ਸਲਫੇਟ ਦਾ ਉਪਯੋਗ ਕਰਕੇ ਤੁਸੀਂ ਕਿਸੇ ਨੂੰ ਵੀ ਬਿਮਾਰ ਕਰ ਸਕਦੇ ਹੋ। ਪਰ ਇਹ ਜਿਹੜਾ ਥੈਲੀਅਮ ਸਲਫੇਟ ਹੈ ਇਹ ਪੂਰੀ ਤਰ੍ਹਾਂ ਬੈਨ ਸੀ ਤੇ ਇਹ ਸਿਰਫ ਗਿਣੀਆਂ ਚੁਣੀਆਂ ਜਿਹੜੀਆਂ ਇੰਡਸਟਰੀਆਂ ਨੇ ਉਹੀ ਮੰਗਵਾ ਸਕਦੀਆਂ ਸਨ, ਉਹਨਾਂ ਦਾ ਉਪਯੋਗ ਆਪਣੇ ਕੰਮ ਦੇ ਵਿੱਚ ਕਰਦੀਆਂ ਸਨ। ਪਰ ਇਹ ਵਰੁਣ ਅਰੋੜਾ ਇੱਕ ਬਹੁਤ ਹੀ ਸ਼ਾਤਰ ਦਿਮਾਗ ਦਾ ਬੰਦਾ ਸੀ। ਇਹਨੇ ਹੁਣ ਦਵਿੰਦਰ ਮੋਹਨ ਦਾ ਜਿਹੜਾ ਭਰਾ ਸੀ ਉਹਦੇ ਨਾਮ ਤੇ ਇੱਕ ਹੋਮਿਓਪੈਥਿਕ ਕੰਪਨੀ ਚੱਲਦੀ ਸੀ ਤੇ ਇਹਨੇ ਉਸ ਨਾਮ ਦੇ ਉੱਤੇ ਹੀ ਜਾਲੀ ਪੇਪਰ ਬਣਾਏ ਤੇ ਇੱਕ ਕੰਪਨੀ ਰਜਿਸਟਰ ਕਰਾਈ ਤੇ ਇਸ ਕੰਪਨੀ ਦੇ ਥਰੂ ਹੀ ਉਹਨੇ ਪੱਚੀ ਗ੍ਰਾਮ ਥੈਲੀਅਮ ਸਲਫੇਟ ਮੰਗਵਾਇਆ। ਇਹ ਜਿਹੜੀ ਪੇਮੈਂਟ ਕੀਤੀ ਸੀ ਇਹਨੇ ਪਹਿਲੀ ਵਾਰ ਪ੍ਰਿਯੰਕਾ ਦੇ ਬਿਮਾਰ ਹੋਣ ਤੋਂ ਪੰਦਰਾਂ ਦਿਨ ਪਹਿਲਾਂ ਕੀਤੀ ਸੀ ਤੇ ਦੂਜੀ ਪੇਮੈਂਟ ਜਦੋਂ ਦਿਵਿਆ ਬਿਮਾਰ ਹੋਈ ਸੀ ਉਹਦੇ ਤੋਂ ਦੋ ਦਿਨ ਪਹਿਲਾਂ ਹੀ ਇਹਨੇ ਪੇਮੈਂਟ ਕੀਤੀ ਸੀ। ਯਾਨੀ ਕਿ ਇਹਨੇ ਦੋ ਵਾਰੀ ਇਹ ਥੈਲੀਅਮ ਸਲਫੇਟ ਜਿਹੜਾ ਕੈਮੀਕਲ ਸੀ ਉਹ ਮੰਗਵਾਇਆ ਸੀ। ਤੇ ਵਰੁਣ ਅਰੋੜਾ ਇੰਨਾ ਸ਼ਾਤਰ ਸੀ ਕਿ ਇਹਨੇ ਜਿਹੜਾ ਇਹ ਕੈਮੀਕਲ ਡਿਲੀਵਰੀ ਕਰਵਾਈ ਸੀ ਆਪਣੇ ਘਰ ਦੇ ਵਿੱਚ ਨਹੀਂ ਮੰਗਵਾਈ ਸੀ, ਬਲਕਿ ਇਹਨੇ ਆਪਣੇ ਮਾਮੇ ਦੇ ਘਰ ਮੰਗਵਾਈ ਸੀ। ਤੇ ਇਹ ਗੱਲ ਉਹਦੇ ਮਾਮੇ ਨੂੰ ਵੀ ਨਹੀਂ ਪਤਾ ਸੀ ਤੇ ਉੱਥੇ ਜਿਹੜਾ ਵਾਚਮੈਨ ਸੀ ਉਹਨੂੰ ਵੀ ਨਹੀਂ ਪਤਾ ਸੀ ਕਿ ਆਖਿਰ ਇਹਨੇ ਡਿਲੀਵਰੀ ਕਿਸ ਚੀਜ਼ ਦੀ ਮੰਗਵਾਈ ਹੈ। ਪਰ ਹੁਣ ਪੁਲਿਸ ਦੇ ਅੱਗੇ ਸਭ ਤੋਂ ਵੱਡਾ ਇਹੀ ਸਵਾਲ ਸੀ ਕਿ ਆਖਿਰ ਇਹ ਜਿਹੜੇ ਕਤਲ ਕੀਤੇ ਸੀ ਵਰੁਣ ਅਰੋੜਾ ਨੇ ਕਿਉਂ ਕੀਤੇ ਸਨ। ਬਾਅਦ ਵਿੱਚ ਜਿਹੜੀ ਇਹਦੀ ਵਜ੍ਹਾ ਨਿਕਲ ਕੇ ਸਾਹਮਣੇ ਆਈ, ਉਹ ਵਜ੍ਹਾ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇਹ ਵਜ੍ਹਾ ਸੀ ਵਰੁਣ ਅਰੋੜਾ ਤੇ ਉਹਦੀ ਮਾਂ। ਮਤਲਬ ਜਦੋਂ ਵਰੁਣ ਅਰੋੜਾ ਦਾ ਵਿਆਹ ਹੋਇਆ ਸੀ ਦਿਵਿਆ ਦੇ ਨਾਲ, ਕਈ ਸਾਲ ਗੁਜ਼ਰ ਗਏ ਪਰ ਦਿਵਿਆ ਦੇ ਘਰ ਕੋਈ ਬੱਚਾ ਨਹੀਂ ਹੋ ਰਿਹਾ ਸੀ। ਹੁਣ ਦਿਵਿਆ ਤੇ ਵਰੁਣ ਅਰੋੜਾ ਆਈ ਵੀ ਐਫ ਦਾ ਸਹਾਰਾ ਲੈਂਦੇ ਨੇ ਤੇ ਆਈ ਵੀ ਐਫ ਦੇ ਜ਼ਰੀਏ ਇਹਨਾਂ ਦੇ ਘਰ ਦੋ ਬੱਚਿਆਂ ਦਾ ਜਨਮ ਹੁੰਦਾ ਹੈ। ਹੁਣ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਕਿਉਂਕਿ ਘਰ ਦੇ ਵਿੱਚ ਪੈਸਾ ਸੀ, ਸਾਰਾ ਕੁਝ ਸੀ। ਜਿਹੜੇ ਬੱਚਿਆਂ ਦੀ ਘਾਟ ਸੀ ਉਹ ਵੀ ਪੂਰੀ ਹੋ ਚੁੱਕੀ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਅਚਾਨਕ ਹੀ ਇਹ ਜਿਹੜੀ ਦਿਵਿਆ ਸੀ ਉਹ ਫਿਰ ਤੋਂ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਇਹ ਪ੍ਰੈਗਨੈਂਟ ਹੁੰਦੀ ਹੈ ਵਰੁਣ ਦੇ ਪਿਤਾ ਦੀ ਮੌਤ ਤੋਂ ਇੱਕ ਦਿਨ ਬਾਅਦ। ਹੁਣ ਘਰ ਦੇ ਵਿੱਚ ਇਹੀ ਲੱਗਦਾ ਸੀ, ਵਰੁਣ ਅਰੋੜਾ ਤੇ ਉਹਦੀ ਮਾਂ ਨੂੰ ਇਹੀ ਲੱਗਦਾ ਸੀ ਕਿ ਸ਼ਾਇਦ ਉਹਦਾ ਜਿਹੜਾ ਪਤੀ ਮਰਿਆ ਸੀ ਜਿਸ ਦਿਨ, ਉਹਦਾ ਪੁਨਰ ਜਨਮ ਹੋਇਆ ਹੈ ਦਿਵਿਆ ਅਰੋੜਾ ਦੇ ਪੇਟ ਦੇ ਵਿੱਚ। ਪਰ ਜਦੋਂ ਦਿਵਿਆ ਦੇ ਟੈਸਟ ਕਰਵਾਏ ਜਾਂਦੇ ਨੇ ਤਾਂ ਡਾਕਟਰ ਕਹਿੰਦਾ ਹੈ ਕਿ ਇਹਦੀ ਜਾਨ ਨੂੰ ਖਤਰਾ ਹੈ, ਇਹ ਬੱਚਾ ਇਹਨੂੰ ਨਹੀਂ ਰੱਖਣਾ ਚਾਹੀਦਾ, ਇਹ ਮਰ ਜਾਵੇਗੀ। ਤੇ ਦੂਜਾ ਇੱਕ ਇਹ ਇਤਫਾਕ ਹੋਇਆ ਕਿ ਜਿਹੜਾ ਡਾਕਟਰ ਨੇ ਇਸ ਬੱਚੇ ਦੀ ਡਿਲੀਵਰੀ ਡੇਟ ਦੱਸੀ ਸੀ, ਉਹ ਉਹੀ ਡੇਟ ਦੱਸੀ ਸੀ ਜਦੋਂ ਵਰੁਣ ਅਰੋੜਾ ਦੇ ਪਿਤਾ ਦੀ ਜਨਮ ਤਰੀਕ ਸੀ। ਇਹਨਾਂ ਨੂੰ ਹੁਣ ਪੂਰੀ ਤਰ੍ਹਾਂ ਵਿਸ਼ਵਾਸ ਹੋ ਗਿਆ ਸੀ, ਕਨਫਰਮ ਹੋ ਗਿਆ ਸੀ ਕਿ ਸਾਡੇ ਪਿਤਾ ਦਾ ਹੀ ਪੁਨਰ ਜਨਮ ਹੋ ਰਿਹਾ ਹੈ। ਇਸ ਲਈ ਇਹ ਬੱਚੇ ਨੂੰ ਪੈਦਾ ਕਰਨਾ ਚਾਹੁੰਦੇ ਸਨ। ਪਰ ਦਿਵਿਆ ਨੂੰ ਇਹ ਪਤਾ ਸੀ ਕਿ ਇਹ ਉਹਦੀ ਜਾਨ ਨੂੰ ਖਤਰਾ ਹੈ ਤੇ ਜੇਕਰ ਉਹਨੂੰ ਕੁਝ ਹੋ ਜਾਂਦਾ ਹੈ ਤੇ ਮਗਰੋਂ ਉਹਦੇ ਜਿਹੜੇ ਦੋ ਬੱਚੇ ਨੇ ਉਹਨਾਂ ਦੀ ਕੌਣ ਦੇਖਭਾਲ ਕਰੇਗਾ। ਇਸ ਲਈ ਉਹ ਹੁਣ ਇਹ ਬੱਚੇ ਨੂੰ ਪੈਦਾ ਨਹੀਂ ਕਰਨਾ ਚਾਹੁੰਦੀ ਸੀ। ਤੇ ਇਸੇ ਗੱਲ ਨੂੰ ਲੈ ਕੇ ਇਹਨਾਂ ਦੇ ਘਰ ਦੇ ਵਿੱਚ ਝਗੜਾ ਹੁੰਦਾ ਰਹਿੰਦਾ ਸੀ, ਮਾਰ ਕੁਟਾਪਾ ਹੁੰਦਾ ਸੀ। ਤੇ ਇਹ ਹੁਣ ਜਿਹੜੀ ਦਿਵਿਆ ਸੀ ਇਹ ਗੱਲ ਆਪਣੇ ਘਰਦਿਆਂ ਦੇ ਨਾਲ ਕਰਦੀ ਹੈ ਤੇ ਆਪਣੇ ਪੇਕੇ ਘਰ ਜਾ ਕੇ ਇਹ ਬੱਚੇ ਦਾ ਅਬੋਰਸ਼ਨ ਕਰਵਾ ਦਿੰਦੀ ਹੈ। ਇਹ ਗੱਲ ਜਦੋਂ ਵਰੁਣ ਨੂੰ ਤੇ ਉਹਦੀ ਮਾਂ ਨੂੰ ਪਤਾ ਲੱਗੀ ਤਾਂ ਉਹ ਗੁੱਸੇ ਦੇ ਨਾਲ ਪਾਗਲ ਹੋ ਗਏ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਉਹਨਾਂ ਦਾ ਪਿਤਾ ਘਰ ਆਉਣ ਵਾਲਾ ਸੀ, ਪਰ ਦਿਵਿਆ ਨੇ ਇਹਨੂੰ ਮਾਰ ਦਿੱਤਾ। ਇਹਦੇ ਵਿੱਚ ਹੁਣ ਦਿਵਿਆ ਦੇ ਘਰ ਵਾਲੇ ਵੀ ਸ਼ਾਮਿਲ ਸਨ। ਜਦੋਂ ਇਹ ਗੱਲ ਪਤਾ ਚੱਲਦੀ ਹੈ ਵਰੁਣ ਨੂੰ ਤੇ ਉਹ ਹੁਣ ਪੂਰਾ ਪਲਾਨ ਬਣਾ ਲੈਂਦਾ ਹੈ ਤੇ ਉਹ ਹੁਣ ਦਿਵਿਆ ਤੇ ਦਿਵਿਆ ਦੇ ਪਰਿਵਾਰ ਨੂੰ ਮਾਰਨਾ ਚਾਹੁੰਦਾ ਸੀ। ਇਸ ਤੋਂ ਬਾਅਦ ਇਹ ਫਿਸ਼ ਕੜੀ ਦਾ ਜਨਮ ਹੁੰਦਾ ਹੈ। ਇਹ ਪਲਾਨ ਬਣਾਉਂਦਾ ਹੈ ਕਿ ਕਿਉਂ ਨਾ ਫਿਸ਼ ਕੜੀ ਦੇ ਵਿੱਚ ਇਹ ਜਿਹੜਾ ਕੈਮੀਕਲ ਪਾ ਕੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਇਹ ਪੂਰਾ ਦਾ ਪੂਰਾ ਪਰਿਵਾਰ ਮਾਰਿਆ ਜਾਵੇਗਾ ਤੇ ਕਿਸੇ ਨੂੰ ਕੁਝ ਪਤਾ ਵੀ ਨਹੀਂ ਚੱਲੇਗਾ। ਇਹ ਜਿਹੜਾ ਕੇਸ ਹੈ ਹਜੇ ਵੀ ਅਦਾਲਤ ਦੇ ਵਿੱਚ ਚੱਲ ਰਿਹਾ ਹੈ ਤੇ ਇਸ ਕੇਸ ਦੀਆਂ ਤਰੀਕਾਂ ਤੇ ਤਰੀਕਾਂ ਪੈ ਰਹੀਆਂ ਨੇ ਤੇ ਜਿਹੜੀ ਨੈਕਸਟ ਤਰੀਕ ਹੈ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਹੈ, ਪਰ ਹਜੇ ਤੱਕ ਇਸ ਕੇਸ ਦੇ ਵਿੱਚ ਕੋਈ ਵੀ ਫੈਸਲਾ ਨਹੀਂ ਆਇਆ। ਇਸ ਕੇਸ ਦੇ ਵਿੱਚ ਵਰੁਣ ਦੀ ਜਿਹੜੀ ਮਾਤਾ ਸੀ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਕਿਉਂਕਿ ਉਹਨਾਂ ਦੇ ਖਿਲਾਫ ਕੋਈ ਵੀ ਡਾਇਰੈਕਟ ਸਬੂਤ ਨਹੀਂ ਮਿਲੇ ਕਿ ਉਹ ਇਸ ਕੇਸ ਦੇ ਵਿੱਚ ਸਾਜ਼ਿਸ਼ ਦੇ ਵਿੱਚ ਸ਼ਾਮਲ ਨੇ। ਬਾਕੀ ਅਸੀਂ ਤਾਂ ਇਹੀ ਆਸ ਕਰਦੇ ਹਾਂ ਕਿ ਦਵਿੰਦਰ ਮੋਹਨ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਬਾਕੀ ਤੁਹਾਡੇ ਕੀ ਵਿਚਾਰ ਹਨ ਇਸ ਘਟਨਾ ਨੂੰ ਲੈ ਕੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।